ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਫਿਟਕਰੀ ਦਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਸੰਗਤ ਜੀ, ਫਿਟਕਰੀ ਦਾ ਉਪਾਅ ਕਰਨ ਦੇ ਨਾਲ, ਫਿਟਕਰੀ ਨੂੰ ਆਪਣੇ ਘਰ ਦੇ ਵਿੱਚ ਅਜਿਹੀ ਜਗ੍ਹਾ ਤੇ ਰੱਖਣ ਦੇ ਨਾਲ ਤੁਹਾਡੇ ਦੁਸ਼ਮਣ ਜੋ ਕਿ ਤੁਹਾਨੂੰ ਕਾਫੀ ਲੰਮੇ ਸਮੇਂ ਤੋਂ ਤੰਗ ਪਰੇਸ਼ਾਨ ਕਰ ਰਹੇ ਸੀ, ਉਹ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣਗੇ। ਉਹਨਾਂ ਦਾ ਕੀਤਾ ਕਰਵਾਇਆ ਤੁਹਾਡੇ ਤੋਂ ਦੂਰ ਹੋਵੇਗਾ। ਜਦੋਂ ਤੁਸੀਂ ਫਿਟਕਰੀ ਦੇ ਟੁਕੜੇ ਦੇ ਨਾਲ, ਛੋਟੇ ਜਿਹੇ ਟੁਕੜੇ ਦੇ ਨਾਲ ਇਹ ਉਪਾਅ ਕਰ ਲਿਆ ਤਾਂ ਤੁਹਾਡੇ ਦੁਸ਼ਮਣ ਦੀ ਕਮਰ ਟੁੱਟ ਜਾਵੇਗੀ। ਉਹ ਕਦੇ ਵੀ ਤੁਹਾਡੇ ਤੇ ਕੁਝ ਵੀ ਕਰਵਾਉਣ ਦੇ ਬਾਰੇ ਸੋਚੇਗਾ ਨਹੀਂ, ਤੁਹਾਨੂੰ ਤੰਗ ਪਰੇਸ਼ਾਨ ਨਹੀਂ ਕਰੇਗਾ। ਇਸੇ ਤਰ੍ਹਾਂ ਜੇਕਰ ਤੁਹਾਡੇ ਦੁਸ਼ਮਣ ਦਾ ਤੁਹਾਡੇ ਉੱਪਰ ਕੁਝ ਕੀਤਾ ਕਰਵਾਇਆ ਜਾਂ ਫਿਰ ਤੁਹਾਡੇ ਫੈਮਿਲੀ ਮੈਂਬਰ ਦੇ ਉੱਪਰ ਜਾਂ ਫਿਰ ਤੁਹਾਡੇ ਘਰ ਪਰਿਵਾਰ ਦੇ ਉੱਪਰ, ਤੁਹਾਡੇ ਕਾਰੋਬਾਰ ਦੇ ਉੱਪਰ ਇਸ ਤਰ੍ਹਾਂ ਦਾ ਕੁਝ ਕੀਤਾ ਕਰਵਾਇਆ ਤੇ ਸਾਰੀਆਂ ਚੀਜ਼ਾਂ, ਸਾਰੀਆਂ ਪ੍ਰੋਬਲਮ ਹੀ ਤੁਹਾਡੀਆਂ ਦੂਰ ਹੋ ਜਾਣਗੀਆਂ। ਜਦੋਂ ਤੁਸੀਂ ਫਿਟਕਰੀ ਦਾ ਇੱਕ ਛੋਟਾ ਜਿਹਾ ਉਪਾਅ ਕਰ ਲਵੋਗੇ ਤੇ ਇਸ ਉਪਾਅ ਨੂੰ ਜਿੱਥੇ ਤੁਹਾਡਾ ਵਪਾਰ ਚੱਲਦਾ ਜਾਂ ਕੋਈ ਕਾਰੋਬਾਰ ਚੱਲਦਾ ਹੈ ਜਾਂ ਤੁਹਾਡੀ ਕੋਈ ਸ਼ਾਪ ਹੈ, ਉੱਥੇ ਵੀ ਇਸ ਉਪਾਅ ਨੂੰ ਤੁਸੀਂ ਜ਼ਰੂਰ ਕਰੋ। ਜੇਕਰ ਤੁਹਾਡਾ ਕੋਈ ਵਪਾਰ, ਤੁਹਾਡਾ ਕੋਈ ਕਾਰੋਬਾਰ ਨਹੀਂ ਚੱਲਦਾ, ਕਹਿਣ ਤੋਂ ਭਾਵ ਕਿ ਤੁਹਾਡੀ ਕੋਈ ਸ਼ਾਪ ਵਗੈਰਾ ਨਹੀਂ ਹੈ, ਤਾਂ ਤੁਸੀਂ ਇਸ ਉਪਾਅ ਨੂੰ ਆਪਣੇ ਘਰ ਵਿੱਚ ਜ਼ਰੂਰ ਕਰੋ। ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕੀ ਹੁੰਦਾ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ ਕਿ ਅਚਾਨਕ ਤੁਹਾਡੇ ਘਰ ਦੇ ਵਿੱਚੋਂ ਪੈਸਾ ਜਾਣਾ ਸ਼ੁਰੂ ਹੋ ਜਾਂਦਾ ਹੈ, ਤੁਹਾਡੇ ਘਰ ਵਿੱਚ ਕੋਈ ਨਾ ਕੋਈ ਦੁਰਘਟਨਾ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿਹੜੇ ਤੁਹਾਡੇ ਪਰਿਵਾਰ ਦੇ ਮੈਂਬਰ ਹਨ, ਉਹਨਾਂ ਦੇ ਵਿੱਚ ਉਹਨਾਂ ਦੀ ਸਿਹਤ ਜਿਹੜੀ ਅਚਾਨਕ ਵਿਗੜਨੀ ਸ਼ੁਰੂ ਹੋ ਜਾਂਦੀ ਹੈ। ਜਿਵੇਂ ਸਾਡੇ ਪਰਿਵਾਰ ਦਾ ਕੋਈ ਮੈਂਬਰ ਅਚਾਨਕ ਹੀ ਬਿਮਾਰ ਹੋ ਜਾਂਦਾ ਹੈ, ਇਸੇ ਹੀ ਤਰ੍ਹਾਂ ਸਿਹਤ ਖਰਾਬ ਚੱਲਣ ਦੇ ਨਾਲ ਨਾਲ ਤੁਹਾਡੇ ਘਰ ਦੇ ਜਿਹੜੇ ਫੈਮਿਲੀ ਮੈਂਬਰ ਨੇ, ਉਹਨਾਂ ਨੂੰ ਕਿਸੇ ਵੀ ਕੰਮ ਦੇ ਵਿੱਚ ਸਫਲਤਾ ਹਾਸਲ ਨਹੀਂ ਹੁੰਦੀ। ਇਸੇ ਤਰ੍ਹਾਂ ਹੁੰਦਾ ਕੀ ਹੈ ਕਿ ਅਕਸਰ ਬਹੁਤ ਹੀ ਸਾਰੀਆਂ ਸਮੱਸਿਆਵਾਂ ਸਾਡੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਤੇ ਇਸੇ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ, ਬਹੁਤ ਵਾਰ ਇਹਨਾਂ ਘਟਨਾਵਾਂ ਦੇ ਪਿੱਛੇ ਸਾਡੇ ਜਿਹੜੇ ਦੁਸ਼ਮਣ ਹਨ ਉਹਨਾਂ ਦਾ ਹੀ ਹੱਥ ਹੁੰਦਾ ਹੈ, ਚਾਹੇ ਤਾਂ ਉਹ ਗੁਪਤ ਹੋਣ, ਚਾਹੇ ਉਹ ਸਾਹਮਣੇ ਤੋਂ ਹੋਣ, ਉਹ ਕਿਸੇ ਨਾ ਕਿਸੇ ਦੀ ਹੈਲਪ ਦੇ ਨਾਲ ਸਾਡੇ ਉੱਪਰ ਤਾਂਤਰਿਕ ਕਿਰਿਆਵਾਂ ਕਰਵਾਉਂਦੇ ਹਨ। ਸਾਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਨ।
ਤੁਹਾਡੇ ਉੱਪਰ ਤੰਤਰ ਮੰਤਰ ਕਰਵਾਉਂਦੇ ਰਹਿੰਦੇ ਹਨ ਤੇ ਬਹੁਤ ਵਾਰ ਉਹ ਇੰਨੀ ਜ਼ਿਆਦਾ ਬੁਰੀ ਨਜ਼ਰ ਤੁਹਾਡੇ ਤੇ ਪਾਉਂਦੇ ਹਨ, ਇੰਨੀ ਜ਼ਿਆਦਾ ਤੁਹਾਡੇ ਪਰਿਵਾਰ ਨੂੰ ਬੁਰੀ ਨਜ਼ਰ ਲੱਗ ਜਾਂਦੀ ਹੈ, ਜਿਸ ਦੇ ਨਾਲ ਚੱਲਦੇ ਹੋਏ ਤੁਹਾਡੇ ਘਰ ਦੇ ਵਿੱਚ ਹਰ ਤਰਫ ਤੋਂ ਹਰ ਤਰੀਕੇ ਦੇ ਨਾਲ ਬਰਬਾਦੀ ਹੋਣੀ ਸ਼ੁਰੂ ਹੋ ਜਾਂਦੀ ਹੈ। ਇਸੇ ਤਰੀਕੇ ਦੇ ਨਾਲ ਹੁੰਦਾ ਕੀ ਹੈ ਕਿ ਸਾਡੀ ਸਿਹਤ ਵੀ ਖਰਾਬ ਹੋ ਜਾਂਦੀ ਹੈ, ਸਾਡੇ ਫੈਮਿਲੀ ਮੈਂਬਰ ਨੂੰ ਕਿਸੇ ਵੀ ਕੰਮ ਦੇ ਵਿੱਚ ਸਫਲਤਾ ਹਾਸਲ ਨਹੀਂ ਹੁੰਦੀ, ਸਾਡੇ ਕਾਰੋਬਾਰ ਵੀ ਵਿਗੜਨੇ ਸ਼ੁਰੂ ਹੋ ਜਾਂਦੇ ਹਨ। ਕਹਿਣ ਤੋਂ ਭਾਵ ਕਿ ਸਾਡੇ ਘਰ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਖੜ੍ਹੀ ਹੁੰਦੀ ਰਹਿੰਦੀ ਹੈ। ਇਹ ਸਾਰੀਆਂ ਪ੍ਰੋਬਲਮ ਦਾ ਇੱਕੋ ਹੱਲ ਹੈ, ਜੋ ਕਿ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ। ਇਹ ਉਪਾਅ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ, ਇੱਕ ਵਾਰ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰਿਓ। ਇਸੇ ਤਰ੍ਹਾਂ ਹੁਣ ਆਪਾਂ ਗੱਲ ਕਰਦੇ ਹਾਂ ਜੀ ਕਿ ਇਸ ਉਪਾਅ ਨੂੰ ਆਪਾਂ ਕਿਸ ਤਰੀਕੇ ਨਾਲ ਤੇ ਕਿਵੇਂ ਕਰਨਾ ਹੈ। ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਕਿਹੜੀ-ਕਿਹੜੀ ਚੀਜ਼ ਦੀ ਜ਼ਰੂਰਤ ਹੈ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਇਸੇ ਤਰੀਕੇ ਦੇ ਨਾਲ ਜੇਕਰ ਤੁਹਾਡਾ ਪੈਸਾ ਬਰਬਾਦ ਹੋ ਰਿਹਾ ਹੈ, ਤੁਹਾਨੂੰ ਸਫਲਤਾ ਨਹੀਂ ਮਿਲ ਰਹੀ, ਤਾਂ ਜੇਕਰ ਤੁਸੀਂ ਫਿਟਕਰੀ ਦਾ ਇਹ ਉਪਾਅ ਕਰੋਗੇ ਤਾਂ ਫਿਟਕਰੀ ਤੁਹਾਡੇ ਘਰ ਦੀਆਂ ਜਿੰਨੀਆਂ ਵੀ ਪ੍ਰੋਬਲਮ ਮੁਸ਼ਕਲਾਂ ਹਨ ਉਹਨਾਂ ਨੂੰ ਆਪਣੇ ਅੰਦਰ ਸੋਖ ਲਵੇਗੀ ਤੇ ਤੁਸੀਂ ਦੇਖੋਗੇ ਕਿ ਤੁਹਾਡੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਇਸ ਦੇ ਨਾਲ ਨਾਲ ਜਿੰਨੇ ਵੀ ਤੁਹਾਡੇ ਘਰ ਦੇ ਵਿੱਚ ਪੈਸਾ ਆਉਣ ਦੇ ਰਸਤੇ ਨੇ ਜੋ ਬੰਦ ਹੋ ਚੁੱਕੇ ਨੇ, ਤਾਂ ਤੁਹਾਡੇ ਘਰ ਵਿੱਚ ਪੈਸਾ ਆਉਣ ਦੇ ਸਾਰੇ ਰਸਤੇ ਖੁੱਲ੍ਹ ਜਾਣਗੇ। ਜਿਵੇਂ ਹੀ ਤੁਹਾਡੇ ਘਰ ਦੇ ਵਿੱਚ ਤਿਜੋਰੀ ਖਾਲੀ ਹੋ ਚੁੱਕੀ ਸੀ, ਤੁਹਾਡੇ ਘਰ ਦੀ ਤਿਜੋਰੀ ਭਰਨੀ ਸ਼ੁਰੂ ਹੋਵੇਗੀ। ਇਸੇ ਤਰ੍ਹਾਂ ਜਦੋਂ ਵੀ ਤੁਸੀਂ ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਲੈਣਾ ਹੈ ਇੱਕ ਫਿਟਕਰੀ ਦਾ ਛੋਟਾ ਜਿਹਾ ਟੁਕੜਾ, ਤੇ ਉਹ ਫਿਟਕਰੀ ਦਾ ਟੁਕੜਾ ਲੈ ਕੇ ਤੁਹਾਡੇ ਘਰ ਦੇ ਵਿੱਚ ਜਿੰਨੇ ਵੀ ਤੁਸੀਂ ਫੈਮਿਲੀ ਮੈਂਬਰ ਹੋ, ਇਸ ਫਿਟਕਰੀ ਦੇ ਟੁਕੜੇ ਨੂੰ ਤੁਸੀਂ ਆਪਣੇ ਫੈਮਿਲੀ ਮੈਂਬਰ ਜਿੰਨੇ ਵੀ ਹਨ ਉਹਨਾਂ ਦੇ ਸਿਰ ਦੇ ਉੱਤੋਂ 7 ਵਾਰ ਵਾਰ ਲੈਣਾ ਹੈ। ਤੇ ਬਾਅਦ ਦੇ ਵਿੱਚ ਇਸ ਫਿਟਕਰੀ ਦੇ ਟੁਕੜੇ ਨੂੰ ਆਪਣੇ ਹੱਥ ਵਿੱਚ ਲੈ ਕੇ ਜਿੰਨਾ ਵੀ ਤੁਹਾਡਾ ਘਰ ਬਣਿਆ ਹੋਇਆ ਹੈ, ਜਿੰਨੇ ਵੀ ਕਮਰੇ ਹਨ, ਜਿੰਨੇ ਵੀ ਕੋਨੇ ਹਨ, ਹਰ ਇੱਕ ਘਰ ਦੇ ਕੋਨੇ-ਕੋਨੇ ਵਿੱਚ ਹਰ ਜਗ੍ਹਾ 'ਤੇ ਤੁਸੀਂ ਫਿਟਕਰੀ ਦਾ ਟੁਕੜਾ ਲੈ ਕੇ ਘੁਮਾਉਣਾ ਹੈ। ਇਸੇ ਤਰੀਕੇ ਦੇ ਨਾਲ ਜਿੰਨੀ ਵੀ ਬਾਲਕੋਨੀ ਬਣੀ ਹੋਈ ਹੈ, ਜੋ ਵੀ ਤੁਹਾਡਾ ਘਰ ਬਣਿਆ ਹੋਇਆ ਹੈ, ਹਰ ਜਗ੍ਹਾ 'ਤੇ ਫਿਟਕਰੀ ਦਾ ਟੁਕੜਾ ਲੈ ਕੇ ਤੁਸੀਂ ਇੱਕ ਚੱਕਰ ਲਗਾ ਦੇਣਾ ਹੈ।
ਤੇ ਚੱਕਰ ਲਗਾਉਂਦੇ ਸਮੇਂ ਤੁਸੀਂ ਇਹ ਬੋਲਣਾ ਹੈ ਕਿ ਜਿੰਨੇ ਵੀ ਤੁਹਾਡੇ ਘਰ ਦੇ ਵਿੱਚ ਨਜ਼ਰ ਦੋਸ਼, ਨਕਾਰਾਤਮਕ ਊਰਜਾ, ਤਾਂਤਰਿਕ ਕਿਰਿਆਵਾਂ ਕਰਵਾਈਆਂ ਹੋਈਆਂ ਹਨ ਜਾਂ ਫਿਰ ਕੋਈ ਬਲੈਕ ਮੈਜਿਕ ਕਿਸੇ ਤਰ੍ਹਾਂ ਦਾ ਵੀ ਕਰਵਾਇਆ ਹੋਇਆ ਹੈ, ਇਹ ਸਾਰੀਆਂ ਪ੍ਰੋਬਲਮ ਜਿਹੜੀਆਂ ਤੁਹਾਡੀਆਂ ਦੂਰ ਹੋ ਜਾਣ। ਇਸ ਤਰੀਕੇ ਦੇ ਨਾਲ ਤੁਸੀਂ ਬੋਲਦੇ ਜਾਣਾ ਹੈ। ਹੌਲੀ ਹੌਲੀ ਆਪਣੇ ਮਨ ਵਿੱਚ ਉੱਚੀ ਉੱਚੀ ਨਹੀਂ ਬੋਲਣਾ ਤੇ ਫਿਟਕਰੀ ਦੇ ਟੁਕੜੇ ਦੇ ਨਾਲ ਆਪਣੇ ਘਰ ਦੇ ਵਿੱਚ ਤੁਸੀਂ ਇੱਕ ਚੱਕਰ ਲਗਾ ਦੇਣਾ ਹੈ। ਤੁਸੀਂ ਇਸ ਤਰੀਕੇ ਦੇ ਨਾਲ ਬੋਲਣਾ ਕਿ ਜਿੰਨੀਆਂ ਵੀ ਤੁਹਾਡੀਆਂ ਪ੍ਰੋਬਲਮ, ਮੁਸ਼ਕਲਾਂ ਹਨ, ਉਹ ਸਭ ਇਸ ਫਿਟਕਰੀ ਦੇ ਟੁਕੜੇ ਦੇ ਵਿੱਚ ਆ ਜਾਣ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਹਰ ਇੱਕ ਜਗ੍ਹਾ 'ਤੇ ਆਪਣੇ ਘਰ ਦੇ ਵਿੱਚ ਇੱਕ ਚੱਕਰ ਲਗਾ ਲਵੋਗੇ ਤੇ ਲਗਾਉਣ ਤੋਂ ਬਾਅਦ ਦੇ ਵਿੱਚ ਉਸ ਫਿਟਕਰੀ ਦੇ ਟੁਕੜੇ ਨੂੰ ਦੇਖਦੇ ਹੋਏ ਤੁਸੀਂ ਇਹ ਬੋਲਣਾ, ਜੇਕਰ ਸਾਡੇ ਘਰ ਦੇ ਵਿੱਚ ਨਜ਼ਰ ਦੋਸ਼ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੈ, ਕਿਸੇ ਦਾ ਕੁਝ ਕੀਤਾ ਕਰਵਾਇਆ ਹੈ ਜਿਸ ਕਰਕੇ ਸਾਡੇ ਘਰ ਵਿੱਚ ਕਿਸੇ ਵੀ ਕੰਮ ਨੂੰ ਕਰਨ ਦੇ ਨਾਲ ਸਾਨੂੰ ਸਫਲਤਾ ਨਹੀਂ ਮਿਲਦੀ, ਜੋ ਵੀ ਸਾਡੇ ਘਰ ਦੇ ਵਿੱਚ ਪ੍ਰੋਬਲਮ, ਮੁਸ਼ਕਲ ਚੱਲ ਰਹੀ ਹੈ, ਉਹ ਇਸ ਫਿਟਕਰੀ ਦੇ ਨਾਲ ਸਾਡੇ ਘਰ ਦੇ ਵਿੱਚੋਂ ਦੂਰ ਚਲੀ ਜਾਵੇਗੀ। ਇਸ ਤਰੀਕੇ ਦੇ ਨਾਲ ਤੁਸੀਂ ਬੋਲਣ ਤੋਂ ਬਾਅਦ ਦੇ ਵਿੱਚ ਇਸ ਫਿਟਕੜੀ ਨੂੰ ਤੁਸੀਂ ਆਪਣੇ ਘਰ ਤੋਂ ਬਾਹਰ ਲੈ ਕੇ ਜਾਣਾ ਹੈ ਤੇ ਬਾਹਰ ਲੈ ਜਾ ਕੇ ਕਿਸੇ ਵੀ ਜਗ੍ਹਾ 'ਤੇ ਤੁਸੀਂ ਪੂਰੇ ਗੁੱਸੇ ਦੇ ਨਾਲ, ਪੂਰੇ ਕ੍ਰੋਧ ਦੇ ਨਾਲ ਇਸ ਫਿਟਕਰੀ ਦੇ ਟੁਕੜੇ ਨੂੰ ਤੁਸੀਂ ਸੁੱਟ ਕੇ ਆ ਜਾਣਾ ਹੈ। ਜੇਕਰ ਤੁਹਾਡੇ ਘਰ ਦੇ ਆਸ-ਪਾਸ ਕਿਤੇ ਗੰਦੀ ਨਾਲੀ ਹੈ, ਤੁਸੀਂ ਉੱਥੇ ਵੀ ਇਸ ਨੂੰ ਸੁੱਟ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਦੇ ਆਲੇ ਦੁਆਲੇ ਕੋਈ ਕੂੜਾ ਕਰਕਟ ਹੈ, ਮਿੱਟੀ ਹੈ, ਤੁਸੀਂ ਉੱਥੇ, ਕਹਿਣ ਤੋਂ ਭਾਵ ਕਿ ਇਸ ਫਿਟਕੜੀ ਦੇ ਟੁਕੜੇ ਨੂੰ ਤੁਸੀਂ ਕਿਸੇ ਗੰਦਗੀ ਵਾਲੀ ਜਗ੍ਹਾ 'ਤੇ ਵੀ ਸੁੱਟਣਾ ਹੈ। ਗੰਦਾ ਨਾਲਾ ਹੋਵੇ, ਕੂੜਾ ਕਰਕਟ ਹੋਵੇ, ਸਾਫ਼ ਸੁਥਰੀ ਜਗ੍ਹਾ 'ਤੇ ਤੁਸੀਂ ਨਹੀਂ ਸੁੱਟਣਾ, ਕਿਉਂਕਿ ਇਹ ਜੋ ਫਿਟਕਰੀ ਹੈ ਇਹ ਆਪਣੇ ਨਾਲ ਹੀ ਸਾਡੇ ਘਰ ਦੀਆਂ ਸਾਰੀਆਂ ਪ੍ਰੋਬਲਮ, ਮੁਸ਼ਕਲਾਂ ਨੂੰ ਲੈ ਕੇ ਚਲੀ ਜਾਵੇਗੀ। ਤੇ ਇਸ ਉਪਾਅ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਕਿਸੇ ਵੀ ਦਿਨ ਕਰ ਸਕਦੇ ਹੋ। ਜਦੋਂ ਵੀ ਤੁਹਾਨੂੰ ਆਪਣੇ ਕੰਮਕਾਰ ਤੋਂ ਸਮਾਂ ਮਿਲਦਾ, ਉਸੇ ਹੀ ਸਮੇਂ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਜਿਵੇਂ ਹੀ ਤੁਸੀਂ ਫਿਟਕਰੀ ਆਪਣੇ ਘਰ ਤੋਂ ਬਾਹਰ ਸੁੱਟੋਗੇ, ਸੁੱਟਣ ਤੋਂ ਬਾਅਦ ਦੇ ਵਿੱਚ ਉਸੇ ਸਮੇਂ ਹੀ ਤੁਸੀਂ ਇੱਕ ਹਲਦੀ ਵਾਲਾ ਪਾਣੀ ਤਿਆਰ ਕਰਨਾ ਹੈ। ਤੁਸੀਂ ਕੱਚ ਦਾ ਕੋਈ ਬਰਤਨ ਲੈ ਲੈਣਾ ਹੈ, ਸ਼ੁੱਧ ਪਾਣੀ ਪਾ ਲੈਣਾ ਹੈ ਤੇ ਸਾਫ਼ ਸੁਥਰਾ ਤੇ ਥੋੜ੍ਹੀ ਜਿਹੀ ਇੱਕ ਚਮਚ ਦੀ ਹਲਦੀ ਪਾ ਕੇ ਤੁਸੀਂ ਹਲਦੀ ਵਾਲਾ ਪਾਣੀ ਤਿਆਰ ਕਰਨਾ। ਤੇ ਪਾਣੀ ਤਿਆਰ ਕਰਕੇ ਤੁਸੀਂ ਓਮ ਨਮੋ ਓਮ ਨਮੇ ਭਗਵਤੇ ਵਾਸੁਦੇਵੇ ਨਮੇ ਇਸ ਮੰਤਰ ਦਾ ਜਾਪ ਕਰਨਾ ਹੈ। ਤੁਸੀਂ ਆਪਣੇ ਘਰ ਦੇ ਵਿੱਚ ਹਲਦੀ ਵਾਲੇ ਪਾਣੀ ਦਾ ਛਿੜਕਾ ਕੋਨੇ-ਕੋਨੇ ਵਿੱਚ ਤੁਸੀਂ ਕਰ ਦੇਣਾ ਹੈ। ਇਸ ਤਰ੍ਹਾਂ ਹਲਦੀ ਵਾਲਾ ਪਾਣੀ ਛਿੜਕਾਅ ਕਰਨ ਦੇ ਨਾਲ ਕੀ ਹੋਵੇਗਾ ਕਿ ਜਿਵੇਂ ਕਿ ਪਹਿਲਾਂ ਤੁਸੀਂ ਫਿਟਕਰੀ ਦਾ ਉਪਾਅ ਕੀਤਾ, ਆਪਣੇ ਨਜ਼ਰ ਦੋਸ਼ ਤੇ ਕਿਸੇ ਕੀਤੇ ਕਰਾਏ ਤਾਂਤਰਿਕ ਕਿਰਿਆਵਾਂ ਤੇ ਫਿਰ ਕਿਸੇ ਦੁਸ਼ਮਣ ਨੇ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਹੋਇਆ ਸੀ ਤੁਹਾਨੂੰ, ਸਾਰੀ ਨੈਗੇਟਿਵ ਐਨਰਜੀ ਤੁਸੀਂ ਉਸ ਫਿਟਕਰੀ ਦੇ ਟੁਕੜੇ ਦੇ ਨਾਲ ਘਰ ਤੋਂ ਬਾਹਰ ਕੱਢ ਦਿੱਤੀ। ਇਸ ਨੂੰ ਕਰਨ ਤੋਂ ਬਾਅਦ ਦੇ ਵਿੱਚ ਜਿਵੇਂ ਹੀ ਤੁਸੀਂ ਹਲਦੀ ਵਾਲੇ ਪਾਣੀ ਦਾ ਛਿੜਕਾਅ ਆਪਣੇ ਘਰ ਵਿੱਚ ਕਰੋਗੇ, ਇਸ ਦੇ ਨਾਲ ਤੁਹਾਡੇ ਘਰ ਵਿੱਚ ਬਹੁਤ ਤੇਜ਼ੀ ਦੇ ਨਾਲ ਪੋਜ਼ੀਟਿਵ ਐਨਰਜੀ ਆਉਣੀ ਸ਼ੁਰੂ ਹੋਵੇਗੀ। ਤੁਹਾਡੇ ਘਰ ਵਿੱਚ ਪੈਸਾ ਰੁਕਣਾ ਸ਼ੁਰੂ ਹੋ ਜਾਵੇਗਾ। ਜਿਵੇਂ ਹੀ ਸਾਡੇ ਘਰ ਵਿੱਚ ਤੇਜ਼ੀ ਨਾਲ ਸਕਾਰਾਤਮਕ ਊਰਜਾ ਜਿਹੜੀ ਵਧਣੀ ਸ਼ੁਰੂ ਹੁੰਦੀ ਹੈ, ਇਸੇ ਤਰੀਕੇ ਨਾਲ ਸਾਡੇ ਘਰ ਦੇ ਵਿੱਚ ਇੱਕਦਮ ਪੈਸਾ ਆਉਣਾ ਜਿਹੜਾ ਹੈ ਉਹ ਸ਼ੁਰੂ ਹੋ ਜਾਂਦਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਮਾਤਾ ਲਕਸ਼ਮੀ ਜੀ, ਸ਼੍ਰੀ ਵਿਸ਼ਨੂੰ ਜੀ ਦੇ ਪ੍ਰਸੰਨ ਹੋ ਜਾਂਦੇ ਹਨ। ਇਹ ਸੀ ਸਾਡੀ ਅੱਜ ਦੀ ਵੀਡੀਓ ਦਾ ਛੋਟਾ ਜਿਹਾ ਉਪਾਅ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।